ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਮੀਨੂ ਗੋਇਲ ਬਠਿੰਡਾ ਤੋਂ ਸਮਾਜ ਸੇਵਿਕਾ ਔਰ ਇੱਕ ਵਾਰ ਫਿਰ ਰੂਬਰੂ ਹੋਏ ਹਾਂ, ਖਾਸ ਕਰਕੇ ਇਹ ਜਿਹੜੇ ਵੀ ਚੈਨਲ ਰਾਹੀਂ ਔਰ ਸੋਸ਼ਲ ਮੀਡੀਆ ਰਾਹੀਂ ਜੋ ਵੀ ਮੈਨੂੰ ਸਰੋਤੇ ਜੋ ਵੀ ਵਾਚ ਕਰ ਰਹੇ ਹੈ, ਦੇਖ ਰਹੇ ਹੈ, ਸੁਣ ਰਹੇ ਹੈ, ਖਾਸ ਕਰ ਮੇਰਾ ਮੈਸੇਜ ਬਠਿੰਡਾ ਦੀਆਂ ਬੇਟੀਆਂ ਨੂੰ, ਮਹਿਲਾਵਾਂ ਨੂੰ, ਮੇਰੀਆਂ ਮਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ 23ਵਾਂ ਨਿਸ਼ੁਲਕ ਸਵੈ ਰੋਜ਼ਗਾਰ ਸਿਖਲਾਈ ਕੈਂਪ ਲਗਾਇਆ ਜਾ ਰਿਹਾ। ਇਸ ਕੈਂਪ ਦੀ ਉਡੀਕ ਹਰ ਮਹਿਲਾ ਨੂੰ ਹੁੰਦੀ ਹੈ। ਹੁਣ ਮੈਨੂੰ 1 ਤਰੀਕ ਤੋਂ ਲਗਾਤਾਰ ਫੋਨ ਆਣੇ ਸ਼ੁਰੂ ਹੋਏ ਕਿ ਮੈਡਮ, ਇਹ ਕੈਂਪ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ। ਉਹਦਾ ਇੱਕ ਰੀਜ਼ਨ ਸੀ, ਅਸੀਂ 1 ਜੂਨ ਨੂੰ ਇਹ ਕੈਂਪ ਸ਼ੁਰੂ ਕਰ ਦਿੰਦੇ ਹਾਂ, ਜਿਹੜਾ ਕਿ ਪੂਰਾ 21 ਤੋਂ 25 ਦਿਨਾਂ ਦਾ ਹੁੰਦਾ ਹੈ, ਲਗਭਗ ਇੱਕ ਮਹੀਨਾ ਚੱਲ ਜਾਂਦਾ ਇਹ ਕੈਂਪ। ਲੇਕਿਨ ਕੋਡ ਆਫ ਕੰਡਕਟ ਦੇ ਚੱਲਦੇ, ਕਿਉਂਕਿ ਸਾਰੇ ਹੀ ਜਾਣਦੇ ਹੋ ਕਿ ਇਲੈਕਸ਼ਨ ਹੋ ਕੇ ਹਟੇ ਆ, ਤਾਂ ਉਹਦੇ ਚੱਲਦੇ ਪਰਮਿਸ਼ਨ ਨਹੀਂ ਮਿਲ ਪਾ ਰਹੀ ਸੀ। ਪਰਮਿਸ਼ਨ ਤਾਂ ਹੀ ਮਿਲਦੀ ਹੈ, ਕੋਈ ਵੀ ਜਿਹੜਾ ਐਡਮਿਨਿਸਟ੍ਰੇਸ਼ਨ ਲੈਵਲ ਹੈ ਉਹ ਤਾਂ ਹੀ ਪਰਮਿਸ਼ਨ ਦਿੰਦਾ, ਜੇ ਕੋਡ ਆਫ ਕੰਡਕਟ ਚੱਲਦਾ ਹੋਵੇ ਤਾਂ ਉਹ 'ਚ ਦਿੱਕਤ ਆਉਂਦੀ ਹੈ। ਤਾਂ ਜਿਸ ਤਰ੍ਹਾਂ ਹੀ ਕੋਡ ਆਫ ਕੰਡਕਟ ਓਵਰ ਹੋਇਆ ਤਾਂ ਅਸੀਂ ਤੁਹਾਡੇ ਸਾਹਮਣੇ ਆ। ਮੇਰੇ ਨਾਲ ਡਾਕਟਰ ਪਰਮਿੰਦਰ ਕੌਰ, ਮੇਰੇ ਸਾਥੀ ਮੈਡਮ ਰਣਜੀਤ ਕੌਰ ਜੀ, ਗੁਰੂ ਕਾਸ਼ੀ ਸਕੂਲ ਦੇ ਪ੍ਰਿੰਸੀਪਲ, ਇਹ ਅੱਜ ਕੱਲ੍ਹ ਡਾਇਰੈਕਟਰ ਨੇ DN group of education institution ਦੇ, ਔਰ ਮੈਡਮ ਸ਼ਾਰਦਾ, ਜਿਹੜੇ ਕਿ ਇੰਡੀਅਨ ਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਵੀ ਨੇ, ਇੰਸਟੀਚਿਊਟ ਵੀ ਹੈ। ਔਰ ਸਭ ਨਾਲ ਅਸੀਂ ਜਿਹੜੇ ਸਭ ਇੱਥੇ ਬੈਠੇ ਹਾਂ, ਮੈਨੂੰ ਲੱਗਦਾ ਰੂਬਰੂ ਹੁੰਦੇ ਰਹਿੰਦੇ ਹਾਂ ਤੁਹਾਡੇ ਨਾਲ। ਡਿਟੇਲ 'ਚ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗੀ ਕਿ ਇਹ ਕੈਂਪ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਕੱਲ੍ਹ ਸ਼ੁਰੂ ਹੋ ਜਾਏਗੀ। ਕੁਛ ਅਸੀਂ ਅੱਜ ਵੀ ਕਰਕੇ ਆਏ ਹਾਂ। ਸਹੀ ਤਰੀਕੇ ਦੇ ਨਾਲ ਕੱਲ੍ਹ 13 ਜੂਨ ਨੂੰ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਏਗੀ। ਸਮਾਂ ਘੱਟ ਹੋਣ ਕਰਕੇ ਅੱਗੇ 1.5 ਘੰਟੇ ਦੀ ਕਲਾਸ ਹੁੰਦੀ ਸੀ, ਕਿਉਂਕਿ ਅਸੀਂ ਸਿਲੇਬਸ ਪੂਰਾ ਕਰਾਉਣਾ ਹੈ, ਸਾਡੇ ਕੋਲ 15 ਦਿਨ ਦਾ ਟਾਈਮ ਹੈ। ਤਾਂ 15 ਜੂਨ ਤੋਂ ਲੈ ਕੇ 30 ਜੂਨ ਤੱਕ ਲਗਾਤਾਰ ਕਲਾਸਾਂ ਜਿਹੜੀਆਂ 1.5 ਘੰਟੇ ਦੀਆਂ ਨਾ ਹੋ ਕੇ 3 ਘੰਟੇ ਦੀਆਂ ਹੋਣਗੀਆਂ, ਜਿਹਦੇ ਵਿੱਚ 10 ਸਾਲ ਤੋਂ ਲੈ ਕੇ 60 ਸਾਲ ਦੀ ਹਰ ਮਹਿਲਾ, ਹਰ ਔਰਤ, ਹਰ ਬੇਟੀ, ਹਰ ਭੈਣ, ਹਰ ਮਾਂ ਪਾਰਟਿਸਿਪੇਟ ਕਰ ਸਕਦੀ ਹੈ। ਸਿਲਾਈ, ਕਢਾਈ, ਬਿਊਟੀ ਪਾਰਲਰ, ਮਹਿੰਦੀ, ਸੌਫਟ ਟੁਆਇਜ਼ ਬਣਾਉਣਾ, ਬੈਗਾਂ ਕਿੱਟਾਂ ਬਣਾਉਣਾ, ਲੈਸਾਂ ਲਗਾਉਣਾ, ਤਰ੍ਹਾਂ ਤਰ੍ਹਾਂ ਦੇ ਜਿਹੜੇ ਕੰਮ ਹੈ ਇਹਦੇ ਵਿੱਚ ਬਿਲਕੁਲ ਫ੍ਰੀ ਸਿਖਾਏ ਜਾਂਦੇ ਆ। ਅੰਤਿਮ ਦਿਨ ਹੈ ਜਿਹੜਾ ਸਰਟੀਫਿਕੇਟ ਦਿੱਤਾ ਜਾਂਦਾ ਹੈ ਤਾਂ ਜੋ ਉਹਨਾਂ ਦੇ ਅੱਗੇ ਫਿਊਚਰ ਦੇ ਲਈ ਉਹਨਾਂ ਦੇ ਕੰਮ ਆ ਸਕੇ। ਉਸ ਤੋਂ ਬਾਅਦ ਵੈਨਿਊ ਹੈ ਜਿਹੜਾ ਇਸ ਵਾਰ ਇੱਕੋ ਹੀ ਰੱਖਿਆ, ਕਿਉਂਕਿ ਘੱਟ ਟਾਈਮ ਕਰਕੇ ਅਸੀਂ ਕੀ ਅੱਗੇ ਸਾਡੇ ਕੋਲ ਖੁੱਲ੍ਹਾ ਟਾਈਮ ਹੁੰਦਾ ਸੀ ਇੱਕ ਮਹੀਨੇ ਦਾ, ਅਸੀਂ ਦੋ ਦੋ ਥਾਂ ਵੀ ਕੈਂਪ ਲਗਾਉਂਦੇ ਸੀ। ਇੱਕ ਥਾਂ ਲੱਗ ਰਿਹਾ Government Girls School, AC Market, Mall Road, fire brigade ਦੇ ਸਾਹਮਣੇ। ਤਾਂ ਇਹ ਜਿਹੜੀ ਹੈ ਸੈਂਟਰ ਆਫ the city ਹੈ, ਜਿਹੜਾ ਹੈ ਸਾਡੇ ਬਠਿੰਡਾ ਸ਼ਹਿਰ ਦਾ ਦਿਲ ਹੈ ਇਹ ਜਗ੍ਹਾ। ਤਾਂ ਇੱਥੇ ਜਿਹੜਾ ਗਵਰਨਮੈਂਟ ਗਰਲਜ਼ ਸਕੂਲ ਹੈ ਉੱਥੇ ਕੈਂਪ ਲਗਾਇਆ ਜਾ ਰਿਹਾ ਹੈ। ਕੱਲ੍ਹ ਸੁਬਹ 8 ਵਜੇ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਏਗੀ ਔਰ 11 ਵਜੇ ਤੱਕ, 8 ਤੋਂ 11 ਰਜਿਸਟ੍ਰੇਸ਼ਨ, 8 ਤੋਂ 11 ਹੀ ਕਲਾਸਾਂ ਚੱਲਣਗੀਆਂ। ਬਾਕੀ ਬਿਲਕੁਲ ਫ੍ਰੀ ਹੈ ਇਹ ਕੈਂਪ, ਇਸ ਦੀ ਕੋਈ ਫੀਸ ਨਹੀਂ। ਰਜਿਸਟ੍ਰੇਸ਼ਨ ਹੈ ਜਿਹੜਾ ਫਾਰਮ ਜ਼ਰੂਰ ਆ ਕੇ ਬੱਚਿਆਂ ਨੂੰ ਭਰਨਾ ਪਏਗਾ। ਬਾਕੀ ਜ਼ਿਆਦਾ ਜਾਣਕਾਰੀ ਲਈ ਮੈਂ ਆਪਣਾ ਪਰਸਨਲ ਨੰਬਰ ਤੁਹਾਡੇ ਚੈਨਲ ਰਾਹੀਂ ਦੇ ਰਹੀ ਹਾਂ। ਮੇਰਾ ਪਰਸਨਲ ਨੰਬਰ ਹੈ 9217777707, 9217777707।
ਸਾਰੇ ਮੀਡੀਆ ਸਾਹਿਬਾਨਾਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਆਓ, ਮਿਲ ਕੇ ਸੇਵਾ ਕਰੀਏ ਔਰ ਆਪਣੀਆਂ ਬੇਟੀਆਂ ਰਾਹੀਂ ਆਪਣੀਆਂ ਬੇਟੀਆਂ ਤੱਕ, ਆਪਣੀਆਂ ਮਹਿਲਾਵਾਂ ਤੱਕ, ਭੈਣਾਂ ਤੱਕ ਇਹ ਮੈਸੇਜ ਤੁਹਾਡੇ ਰਾਹੀਂ ਪਹੁੰਚਦਾ ਕਰੀਏ। ਧੰਨਵਾਦ।
ਕਿੰਨੇ ਤਰ੍ਹਾਂ ਦੇ ਕੋਰਸ ਨੇ?
ਇਹਦੇ ਵਿੱਚ ਲਗਭਗ 13 ਤਰ੍ਹਾਂ ਦੇ ਕੋਰਸ ਨੇ।
ਕੀ ਮਕਸਦ ਕੀ ਹੈ ਜੀ ਕੈਂਪ ਦਾ? ਕੀ ਮਕਸਦ?
ਦੇਖੋ, ਸਾਡਾ ਇਹ ਜਿਹੜਾ ਕੈਂਪ ਹੈ, ਹੁਣ ਵੀ ਅਸੀਂ ਆਪਸ 'ਚ ਗੱਲਾਂ ਕਰ ਰਹੇ ਸੀ, 2003 ਚ ਸੁਸਾਇਟੀ ਰਜਿਸਟਰਡ ਹੋਈ ਸੀ। ਅਗਰ ਡਾਕੂਮੈਂਟ ਦੇ ਅੰਦਰ ਦੇਖੀਏ ਤਾਂ ਲਗਾਤਾਰ 21 ਸਾਲਾਂ ਤੋਂ ਕੈਂਪ ਲਗਾਤਾਰ ਲਗਾਉਂਦੇ ਜੋ ਵੀ ਤਾਂ, ਲੇਕਿਨ ਅਗਰ ਡਾਕੂਮੈਂਟ ਤੋਂ ਬਾਹਰ ਹੈ ਤੇ 23ਵਾਂ ਕੈਂਪ ਹੈ, ਕਿਉਂਕਿ ਰਜਿਸਟਰਡ ਹੋਣ ਤੋਂ ਪਹਿਲਾਂ 2001 ਤੋਂ ਇਹ ਜਿਹੜਾ ਸੋਸ਼ਲ ਵਰਕ ਸ਼ੁਰੂ ਹੋ ਗਿਆ ਸੀ। ਵੂਮਨ ਇੰਪਾਵਰਮੈਂਟ ਲਈ ਇਹ ਵਰਕ ਕੀਤਾ ਜਾਂਦਾ ਹੈ ਤਾਂ ਕਿ ਜਿਹੜੀਆਂ ਸਾਡੀਆਂ ਭੈਣਾਂ ਸਸ਼ਕਤ ਬਣਨ। ਔਰ ਇਹਨਾਂ ਨੂੰ ਕਹਿੰਦੇ ਹੁੰਦੇ ਇੱਕ, ਤੁਸੀਂ ਕਿਹਾ ਕੀ ਇਹਦਾ ਮਕਸਦ ਹੁੰਦਾ, ਇਹ ਹੁੰਦਾ ਹੁਨਰ ਦਾ ਲੰਗਰ, ਕਿਉਂਕਿ ਕੋਈ ਜਿਹੜਾ ਹੋਰ ਖਾਣ ਪੀਣ ਦਾ ਲੰਗਰ ਹੈ ਉਹ ਇੱਕ ਮਿੰਟ, ਇੱਕ ਮਿੰਟ ਲਈ, ਸਾਡਾ ਇੱਕ ਟਾਈਮ ਲਈ ਜਾਂ ਇੱਕ ਦਿਨ ਦਾ ਜਾਂ 10 ਦਿਨ ਦਾ ਜਾਂ 15 ਦਿਨ ਦਾ, ਮਹੀਨੇ ਦਾ ਹੋ ਸਕਦਾ। ਲੇਕਿਨ ਜਿਹੜਾ ਹੁਨਰ ਦਾ ਲੰਗਰ ਹੈ, ਜੋ ਤੁਹਾਡੇ ਹੱਥ 'ਚ ਹੁਨਰ ਆ ਗਿਆ, ਇਹ ਤੁਹਾਡੀ ਜ਼ਿੰਦਗੀ ਭਰ ਦੀ ਕਮਾਈ ਹੈ। ਔਰ ਮੇਰੀਆਂ ਭੈਣਾਂ, ਮੇਰੀਆਂ ਬੇਟੀਆਂ ਜਿਹੜੀਆਂ ਕੋਈ ਫੀਸ ਵੱਡੀਆਂ ਵੱਡੀਆਂ ਭਰ ਕੇ ਜਾਂ ਵੱਡੇ ਸਲੂਨਾਂ 'ਚ ਨਾ ਜਾ ਕੇ ਟ੍ਰੇਨਿੰਗ ਨਹੀਂ ਲੈ ਸਕਦੀਆਂ, ਜਾਂ ਜਿਨ੍ਹਾਂ ਕੋਲ ਟਾਈਮ ਦੀ ਸ਼ੋਰਟੇਜ ਹੁੰਦੀ ਹੈ, ਉਹ ਸਿਰਫ ਜੂਨ ਦੀ ਛੁੱਟੀਆਂ ਦਾ ਹੀ ਤੱਕ ਸਕਦੀਆਂ, ਕਿਉਂਕਿ ਬੱਚਿਆਂ ਨੇ ਵੀ ਉਸ ਟਾਈਮ ਸਕੂਲ ਨਹੀਂ ਜਾਣਾ ਹੁੰਦਾ। ਤਾਂ ਮੇਰੀਆਂ ਮਹਿਲਾਵਾਂ ਵੀ ਆਪਣੇ ਬੱਚਿਆਂ ਸਮੇਤ ਵੀ ਇੱਥੇ ਆ ਸਕਦੀਆਂ। ਤਾਂ ਸਭ ਨੂੰ ਇੱਕ ਹੁਨਰਮੰਦ ਬਣਾਉਣ ਦੇ ਲਈ ਆਪਣੇ ਪੈਰਾਂ ਤੇ ਖੜੀਆਂ ਹੋਣ। ਇਸ ਤੋਂ ਇਲਾਵਾ ਜਦੋਂ ਇਹ ਸਰਟੀਫਿਕੇਟ ਅਸੀਂ ਦੇ ਵੀ ਦਿੰਦੇ ਹਾਂ, ਉਸ ਤੋਂ ਬਾਅਦ ਇਹਨਾਂ ਨੂੰ ਮੋਟੀਵੇਟ ਵੀ ਕਰਦੇ ਹਾਂ ਕਿ ਅਗਰ ਤੁਸੀਂ MSME ਦੇ ਅੰਡਰ ਛੋਟੇ ਉਦਯੋਗ ਸ਼ੁਰੂ ਕਰਨਾ ਚਾਹੁੰਦੇ ਹੋ, ਜਿਹੜਾ 10,000 ਤੋਂ ਲੈ ਕੇ ਲੱਖਾਂ ਕਰੋੜਾਂ ਤੱਕ ਦੀ ਲੋਨ ਹੈ, ਤੁਸੀਂ ਛੋਟਾ ਕੰਮ ਸ਼ੁਰੂ ਕਰਕੇ ਆਪਣਾ ਘਰੇ ਸੈਂਟਰ ਵੀ ਖੋਲ੍ਹ ਸਕਦੇ ਹੋ। ਸਿਲਾਈ ਸੈਂਟਰ, ਸਿਖਲਾਈ ਸੈਂਟਰ, ਬਿਊਟੀ ਪਾਰਲਰ, ਮਹਿੰਦੀ ਸਿਖਾਉਣਾ, ਤੁਸੀਂ ਕੋਈ ਵੀ ਛੋਟੇ ਲੈਵਲ ਤੇ ਕੰਮ ਸ਼ੁਰੂ ਕਰ ਸਕਦੇ ਹੋ। ਅਗਰ ਇਸ ਤਰ੍ਹਾਂ ਦੀ ਆਊਟਪੁੱਟ ਨਾ ਆਈ ਹੁੰਦੀ ਤਾਂ ਸ਼ਾਇਦ ਤੁਹਾਡੇ ਸਾਹਮਣੇ ਵੀਨੂ ਕੋਲ ਬੈਠੀ ਕਦੋਂ ਦਾ ਇਹ ਜਿਹੜਾ ਕੈਂਪ ਹੈ ਬੰਦ ਹੋ ਜਾਂਦਾ। ਲੇਕਿਨ ਲਗਾਤਾਰ 20 ਸਾਲਾਂ ਵਿੱਚ ਇਹਦੀ ਤਾਦਾਦ ਵਧੀ ਹੀ ਹੈ। ਜਦੋਂ ਪਹਿਲੀ ਵਾਰ ਕੈਂਪ ਸ਼ੁਰੂ ਕੀਤਾ ਸੀ ਤਾਂ ਸਿਰਫ 500 ਲੇਡੀਜ਼ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਸੀ, ਜਿਹੜਾ ਸੰਗੂਆਣਾ ਬਸਤੀ ਬਿਲਕੁਲ ਸਲਮ ਏਰੀਆ 'ਚ ਲੱਗਿਆ ਸੀ। ਉਦੋਂ ਲੇਡੀਜ਼ ਨੂੰ ਬਾਹਰ ਕੋਈ ਨਿਕਲਣ ਨਹੀਂ ਦਿੰਦਾ ਸੀ ਕਿ ਪਤਾ ਨਹੀਂ ਕਿੱਥੇ ਜਾ ਰਹੀਆਂ। ਤਾਂ ਅਸੀਂ ਦਰਵਾਜ਼ਾ ਨੌਕ ਕਰ ਕਰਕੇ ਉਹਨਾਂ ਨੂੰ 1 ਰੁਪਏ ਦਾ ਫਾਰਮ ਦੇ ਕੇ ਬਾਹਰ ਕੱਢਿਆ ਸੀ ਵੀ 1 ਰੁਪਏ ਦਾ ਫਾਰਮ ਤੁਸੀਂ ਭਰੋ। 1 ਰੁਪਏ ਇਸ ਲਈ ਉਹਨੂੰ ਪਤਾ ਲੱਗੇ ਸਾਡਾ ਕੁਝ ਲੱਗਿਆ ਇਸ ਲਈ। ਉਦੋਂ ਉਹਨਾਂ ਨੇ ਫਾਰਮ ਭਰ ਕੇ 500 ਲੇਡੀਜ਼ ਨੂੰ ਪਹਿਲੀ ਵਾਰ ਟ੍ਰੇਨਿੰਗ ਦਿੱਤੀ ਸੀ। ਤਾਂ ਲਗਾਤਾਰ ਇਹ ਕਾਰਵਾਂ ਚੱਲਦਾ ਰਿਹਾ, ਦਿਨੋਂ ਦਿਨ ਗਿਣਤੀ ਵੱਧਦੀ ਗਈ। ਹੁਣ ਤੱਕ ਅਸੀਂ 30,000 ਤੋਂ ਵੀ ਵੱਧ ਮਹਿਲਾਵਾਂ ਤੇ ਲੜਕੀਆਂ ਨੂੰ ਇਸ ਤਰ੍ਹਾਂ ਦੀਆਂ ਟ੍ਰੇਨਿੰਗ ਦੇ ਚੁੱਕੇ ਹਾਂ। ਉਹਨਾਂ ਕਿੰਨਾ ਹੀ ਮਨ ਖੁਸ਼ ਹੁੰਦਾ ਜਦੋਂ ਉਹਨਾਂ 'ਚ ਦੇਖਦੇ ਹਾਂ ਕਿ ਉਹਨਾਂ 'ਚ ਸੈਲਫ ਕੌਨਫੀਡੈਂਸ ਦੇ ਨਾਲ ਨਾਲ ਹੁਨਰਮੰਦ ਵੀ ਹੁੰਦੀਆਂ, ਤਾਂ ਕਈਆਂ ਨੇ ਆਪਣਾ ਕੰਮ ਵੀ ਸ਼ੁਰੂ ਕੀਤਾ।
ਵੱਖ ਵੱਖ ਕਿੰਨੀ ਕੁੜੀ ਦੀ ਟੋਟਲ ਲੈਂਦੇ ਤੇ ਕਿੰਨੇ ਕੁ ਹੁਣ ਤੱਕ ਮੈਂਬਰ ਸਾਹਮਣੇ?
ਦੇਖੋ, ਅਸੀਂ ਤਾਂ ਹਜੇ ਕੱਲ੍ਹ ਫਾਰਮ ਭਰਨੇ ਸ਼ੁਰੂ ਕਰਨੇ। ਤੁਹਾਨੂੰ ਦੱਸਿਆ ਕਿ ਅਸੀਂ ਕੋਡ ਆਫ ਕੰਡਕਟ ਕਰਕੇ ਲੇਟ ਹੋ ਗਏ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਇਸ ਤੋਂ ਕੈਂਪ ਨਹੀਂ ਲਗਾ ਸਕਦੇ ਸੀ।
20 ਸਾਲਾਂ ਚ
30,000 ਤੋਂ ਵੱਧ ਸਾਡੀਆਂ ਮਹਿਲਾਵਾਂ
ਆਪਣੇ ਪੈਰਾਂ ਤੇ ਖੜ੍ਹੇ।
ਜਿਹੜੀਆਂ ਪੈਰਾਂ ਤੇ ਖੜੀ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਮੇਰੇ ਖਿਆਲ ਨੇਕੀ ਕਰ ਦਰਿਆ ਮੇ ਡਾਲੇ ਹੀ ਦਸਤੂਰ ਹੁੰਦਾ। ਜਿੰਨੀਆਂ ਕੁ ਮੈਨੂੰ ਮਿਲਦੀਆਂ, ਉਹਨਾਂ 'ਚੋਂ ਮੈਨੂੰ ਇਹ ਲੱਗਦਾ ਕਿ 50% ਅਸੀਂ ਕਾਮਯਾਬ ਹੋਏ ਹਾਂ। ਵੀ ਜੇ ਸਾਡੇ ਕੋਲ, ਕਿਉਂਕਿ ਮੰਨ ਲਓ ਤੁਹਾਡੇ ਕੋਲ 30,000 ਲੇਡੀ ਸਿੱਖਣ ਆਈ, ਜੇ ਉਹਦੇ ਵਿੱਚ 50% ਲੇਡੀਜ਼ ਆਪਣਾ ਕੰਮ ਸ਼ੁਰੂ ਕਰਦਾ ਤੇ 50% ਆਪਣੇ ਘਰ ਦੀ ਬਚਤ ਕਰ ਰਹੀਆਂ, ਆਪਣਾ ਸੂਟ ਆਪਣੇ ਆਪ ਸਿਲ ਰਹੀਆਂ, ਆਪਣਾ ਮੇਕਅਪ ਆਪਣੇ ਆਪ ਕਰ ਰਹੀਆਂ, ਆਪਣੇ ਆਪ ਇੱਕ ਦੂਸਰੇ ਦੇ ਮਹਿੰਦੀ ਲਗਾ ਰਹੀਆਂ, ਇਹ ਜਿਹੜੀ ਬਚਤ ਵੀ ਹੈ, ਇਹ ਸਭ ਤੋਂ ਵੱਡਾ ਇਹ ਵੀ ਇਹਦਾ।
ਇਹਦੇ ਵਿੱਚ 10 ਸਾਲ ਤੋਂ ਲੈ ਕੇ 60 ਸਾਲ ਦੀ ਹਰ ਲੇਡੀਜ਼, ਹਰ ਲੜਕੀ ਹੁੰਦੀ ਹੈ ਇਸ ਕੈਂਪ ਦੇ ਵਿੱਚ।
ਤੱਕ ਕੀ ਗਿਆ?
30,000 ਤੋਂ ਵੱਧ ਹੀ ਹੋਣਗੇ ਜੀ। ਮੈਂ ਤਾਂ ਬਸ ਤੁਹਾਨੂੰ
ਟ੍ਰੇਨਰ, ਇੱਕ ਟ੍ਰੇਨਰ ਤੁਹਾਡੇ ਕੌਣ ਨਾਮ?
ਸਾਡੇ ਜਿਹੜੇ ਟ੍ਰੇਨਰ ਹੈ ਜੀ, ਸਾਡੀ ਇਹ ਕੜੀ ਬਣਦੀ ਜਾਂਦੀ ਹੈ। ਜਦੋਂ ਮੈਂ ਪਹਿਲੀ ਵਾਰ ਮੈਨੂੰ ਖੁਦ ਬੁਲਾਉਣਾ ਪਿਆ ਸੀ ਵੀ ਟ੍ਰੇਨਿੰਗ ਦੇ ਕੇ ਜਾਓ, ਪੈਸੇ ਦੇ ਕੇ ਬੁਲਾਉਣਾ ਪਿਆ ਸੀ ਵੀ ਟ੍ਰੇਨਿੰਗ ਦੇ ਕੇ ਜਾਓ, ਮੈਂ ਪਹਿਲੀ ਵਾਰ ਕੈਂਪ ਲਗਾਇਆ ਸੀ। ਤੇ ਉਹ ਹੁਣ ਇਸ ਤਰ੍ਹਾਂ ਦਾ ਟਾਈਮ ਹੈ, ਐਡਾ ਵੱਡਾ ਗਰੁੱਪ 'ਚ ਮੈਨੂੰ 500 ਤੋਂ 1000 ਇੰਨੀਆਂ ਕੁਛ ਬੁਟੀਕ ਵਾਲੀਆਂ, ਕਿੰਨੇ ਪਾਰਲਰ ਵਾਲੇ ਖੁਦ ਫੋਨ ਕਰਦੇ ਆ, ਮੈਨੂੰ ਸਿਲੈਕਟ ਕਰਨਾ ਪੈਂਦਾ ਵੀ ਕਿਹਨੂੰ ਇਸ ਵਾਰ ਚਾਂਸ ਦਿੱਤਾ ਜਾਵੇ ਵੀ ਸਿਖਾਏਗਾ, ਔਰ ਉਹ ਕੋਈ ਫੀਸ ਨਹੀਂ ਲੈਂਦੇ।
ਤੇ ਹੁਣ ਮਤਲਬ ਇੱਥੇ ਟ੍ਰੇਨ ਲੈਣੀ ਤੇ ਟ੍ਰੇਨ ਦੇ ਬਿਮਾਰੀ
ਹਾਂਜੀ, ਕਈ ਇਸ ਤਰ੍ਹਾਂ ਦੇ ਵੀ ਹੈ ਜਿਨ੍ਹਾਂ ਨੇ ਇੱਥੇ ਟ੍ਰੇਨਿੰਗ ਲਿੱਤੀ, ਬਾਅਦ 'ਚ ਆਪਣਾ ਬੁਟੀਕ ਖੋਲ੍ਹਿਆ, ਸਕਸੈਸ ਹੋਏ ਤੇ ਫਿਰ ਅਗਲੀ ਵਾਰ ਆ ਕੇ ਖੁਦ ਟ੍ਰੇਨਿੰਗ ਲੈਣੀ ਤੇ ਪਸੰਦ ਕਰਦੇ। ਇਸ ਤਰ੍ਹਾਂ ਦੀ ਕਾਫੀ ਤੁਹਾਨੂੰ ਜਦੋਂ ਟ੍ਰੇਨਿੰਗ ਚੱਲ ਰਹੀ ਹੈ ਉੱਥੇ ਮਿਲਣਗੇ ਇਸ ਤਰ੍ਹਾਂ।
ਸ਼ਹਿਰ ਤੋਂ ਬਾਹਰ ਵੀ
ਹਾਂਜੀ, ਪਿੰਡਾਂ ਤੋਂ ਬੱਸਾਂ ਰਾਹੀਂ ਵੀ ਆਉਂਦੀਆਂ, ਕਈ ਤਾਂ ਆਪਣੇ ਰਿਸ਼ਤੇਦਾਰਾਂ ਦੇ ਪੀਜੀ ਵਿੱਚ ਵੀ ਆ ਕੇ ਰਹਿੰਦੀਆਂ, ਇਸ ਕੈਂਪ ਨੂੰ ਅਟੈਂਡ ਕਰਦੇ। ਹਾਂਜੀ, ਦੇਖੋ ਜੀ, ਸਰਕਾਰ ਦਾ ਇੰਨਾ ਸਹਿਯੋਗ ਮੈਨੂੰ ਕਾਫੀ ਹੈ ਕਿ ਮੈਨੂੰ ਸਰਕਾਰੀ ਬਿਲਡਿੰਗ ਹੈ ਜਿਹੜੀ ਉਹ ਮੈਨੂੰ ਦੇ ਮਿਲ ਜਾਂਦੀ ਹੈ ਤੇ ਮੈਂ ਕੈਂਪ ਲਗਾ ਸਕਦੀ।
ਸਰਕਾਰ ਦਾ ਕਿੰਨਾ ਕੁ ਸਹਿਯੋਗ ਹੈ?
ਇਹ ਮੈਨੂੰ ਪ੍ਰਸ਼ਾਸਨ ਦਾ, ਲੋਕਲ ਪ੍ਰਸ਼ਾਸਨ ਦਾ ਹਰ ਟਾਈਮ ਸਾਥ ਰਿਹਾ, ਚਾਹੇ ਐਸਐਸਪੀ ਸਾਹਿਬ ਹੋਣ, ਡੀਸੀ ਸਾਹਿਬ ਹੋਣ, ਏਡੀਸੀ ਮੈਮ ਹੋਣ, ਡੀਓ ਸਰ ਹੋਣ, ਔਰ ਚਾਹੇ ਸਕੂਲ ਦੇ ਕੋਈ ਵੀ ਨੁਮਾਇੰਦੇ ਹੋਣ, ਹਮੇਸ਼ਾ ਮੈਨੂੰ ਕੋਆਪਰੇਸ਼ਨ ਮਿਲਿਆ। ਇੰਨਾ ਕੋਆਪਰੇਸ਼ਨ ਬਹੁਤ ਹੈ ਮੈਨੂੰ ਕਿ ਮੈਨੂੰ ਬਿਲਡਿੰਗ ਮਿਲ ਜਾਂਦੀ ਹੈ। ਬਾਕੀ ਜੋ ਖਰਚਾ ਆਉਂਦਾ ਕੈਂਪ 'ਤੇ, ਕਿਉਂਕਿ ਬੱਚਿਆਂ ਨੂੰ ਸਿਖਾਉਣਾ ਹੈ, ਟ੍ਰੇਨਿੰਗ ਦੇਣੀ ਹੈ, ਮਹੀਨੇ ਦਾ ਬਿਜਲੀ ਦਾ ਵੀ, ਸਫਾਈ, ਸਭ ਕੁਝ, ਐਵਰੀਥਿੰਗ, ਕਈ ਬੱਚਿਆਂ ਨੂੰ ਸਮਾਨ ਵੀ ਅਵੇਲੇਬਲ ਕਰਾਉਣਾ ਪੈਂਦਾ, ਹੋਰ ਵੀ ਖਰਚੇ ਬਹੁਤ ਆਉਂਦੇ ਆ। ਤੇ ਇਹਦੇ ਲਈ ਜਿਹੜੀਆਂ ਮੇਰੀਆਂ ਸੋਸ਼ਲ ਸੰਸਥਾਵਾਂ, ਜਿਵੇਂ ਤੁਸੀਂ ਇੱਕ ਬੈਨਰ ਵੀ ਲੱਗਿਆ ਦੇਖ ਰਹੇ ਹੋ, ਇਸ ਤਰ੍ਹਾਂ ਦੇ 4-5 ਹੋਰਡਿੰਗ ਹੈ ਜਿਹੜੇ ਸ਼ਹਿਰ ਦੇ ਅੰਦਰ ਲੱਗਣੇ ਆ, ਤਾਂ ਸਾਡੇ ਵੀਰ ਜੀ ਜੈਪੁਰ ਜੈਲਰ ਵਾਲੇ, ਇਹਨਾਂ ਨੇ ਕਿਹਾ ਮੈਡਮ ਹੋਰਡਿੰਗ ਲਗਵਾ। ਤਾਂ ਇਸ ਤਰ੍ਹਾਂ ਹੀ ਮਿਲ ਜੁਲ ਕੇ ਸ਼ਹਿਰ ਦੇ ਵਾਸੀਆਂ ਦੇ ਨਾਲ ਹੀ ਹੁਣ ਤੱਕ 20 ਸਾਲ ਇਸ ਤਰ੍ਹਾਂ ਹੀ। ਇਸ ਕੈਂਪ ਨੂੰ ਆਰਗੇਨਾਈਜ਼ ਕਰਨ ਦੇ ਵਿੱਚ ਘੱਟੋ ਘੱਟ ਮੇਰਾ ਜਿਹੜਾ ਮੇਰੇ ਨਾਲ ਗਰੁੱਪ ਲੜਿਆ ਉਹ 500 ਲੇਡੀਜ਼ ਦਾ ਗਰੁੱਪ ਹੈ, ਲੇਕਿਨ ਸਹੀ ਤਰ੍ਹਾਂ ਜਿਹੜੇ ਨੂੰ ਅਸੀਂ ਮੈਨੇਜ ਕਰਾਂਗੇ, ਕੁਛ ਅਸੀਂ ਸਾਹਮਣੇ ਬੈਠੇ ਤੇ ਕੁਛ ਸਾਡੀਆਂ ਹੋਰ ਵੀ ਲੇਡੀਜ਼ ਹੈ ਜਿਹੜੀਆਂ 20-25 ਲੇਡੀਜ਼ ਹੈ, ਉਹ ਮਿਲ ਕੇ ਇਹਨੂੰ ਮੇਨਟੇਨ ਕਰ।
ਮੈਮ, ਲੋਨ ਵਾਸਤੇ ਜਦੋਂ ਅਪਲਾਈ ਕਰਦੇ ਆ ਜਿਹੜੀ ਤੁਹਾਡੇ ਕੋਲ ਚੱਲੀ, ਉਹਨਾਂ ਨੂੰ ਮੈਂ ਇਸ ਕਰਕੇ ਮਨਾ ਕਰ ਦਿੱਤਾ ਹੈ ਕਿ ਤੁਸੀਂ ਆਈਟੀਆਈ ਤੋਂ ਕੀਤੀ ਹੋਈ, ਜਿਹੜਾ ਡਿਪਲੋਮਾ ਤੁਸੀਂ ਜਿਵੇਂ ਤੁਸੀਂ ਕੋਰਸ ਕਰਾ ਰਹੇ ਹੋ, ਇਹ ਕੋਰਸ ਆਈਟੀਆਈ ਦੇ ਥਰੂ ਕਹਿੰਦੇ ਹੋਣਾ ਚਾਹੀਦਾ ਤਾਂ ਤੁਹਾਡਾ ਲੋਨ ਦੇ। ਇਹ ਦਿੱਕਤਾਂ ਬਹੁਤ ਆਉਂਦੀਆਂ।
ਦੇਖੋ, ਜਿਹੜੇ 10,000 ਤੋਂ ਲੈ ਕੇ 25,000 ਤੱਕ ਦੇ ਲੋਨ ਜਿਹੜੇ ਸਮਾਲ ਸਕੇਲ ਤੋਂ ਸ਼ੁਰੂ ਕਰਦੇ ਆ, ਉਹਦੇ ਲਈ ਕੋਈ ਲੰਬਾ ਚੌੜਾ ਕ੍ਰਾਈਟੀਰੀਆ ਨਹੀਂ ਹੁੰਦਾ। ਤੁਸੀਂ ਜਾ ਕੇ ਬੈਂਕ ਨੂੰ ਦੱਸੋ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਸਿਲਾਈ ਸਿੱਖੀ ਹੋਈ ਹੈ, ਤੁਸੀਂ ਇੰਨੇ ਸਾਲ ਤੁਸੀਂ ਇੰਨੇ ਟਾਈਮ ਤੋਂ ਕਰ ਵੀ ਰਹੇ ਹੋ, ਸਿਖਾ ਵੀ ਰਹੇ ਹੋ, ਤਾਂ ਈਜ਼ੀਲੀ ਲੋਨ ਮਿਲਦਾ। ਕਈ ਲੇਡੀਜ਼ ਹੈ ਜਿਹੜੇ ਘਰੇ ਕੰਮ ਕਰ ਰਹੇ, ਕਿਉਂਕਿ ਹੁਣ ਜਿਹੜੀਆਂ ਗੌਰਮੈਂਟ, ਸੈਂਟਰ ਗੌਰਮੈਂਟ ਦੀਆਂ ਪਾਲਿਸੀਆਂ ਇੰਨੀਆਂ ਰਿਜਿਡ ਨਹੀਂ ਨੇ, ਖਾਸ ਕਰਕੇ ਉਹਨਾਂ ਔਰਤਾਂ ਲਈ ਜੋ ਪੜ੍ਹੀਆਂ ਲਿਖੀਆਂ ਨਹੀਂ ਆ, ਉਹਨਾਂ ਲਈ ਤਾਂ ਬਿਲਕੁਲ ਸਮਾਲ ਸਕੇਲ ਤੇ ਸ਼ੁਰੂ ਕਰ ਸਕਦੇ।
ਮੈਮ, ਆਪਣਾ ਨਾਮ ਵੀ ਦੱਸੋ।
<laughs>
ਮੈਂ Ranjit Kaur, Guru Kashi Public Senior Secondary School ਦੇ ਪ੍ਰਿੰਸੀਪਲ। ਮੇਰੇ ਵੱਲੋਂ ਤੁਹਾਨੂੰ ਸਭਨਾਂ ਨੂੰ ਸਤਿ ਸ਼੍ਰੀ ਅਕਾਲ ਔਰ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਇਮੰਡ ਵੈਲਫੇਅਰ ਸੁਸਾਇਟੀ ਨਾਲ ਕਾਫੀ ਸਮੇਂ ਤੋਂ ਜੁੜੀ ਹੋਈ ਹਾਂ, ਜਿਹੜੇ ਕਿ ਵੂਮੈਨ ਇੰਪਾਵਰਮੈਂਟ ਦੇ ਲਈ ਕੰਮ ਕਰ ਰਹੇ। ਬੀਨੂ ਗੋਇਲ ਜੀ ਕਾਫੀ ਇਸ ਦੇ ਲਈ ਸੁਹਿਰਦ ਤੌਰ 'ਤੇ ਕੰਮ ਕਰਦੇ ਹਨ ਔਰ ਬੜੇ ਹੀ ਤਨ ਮਨ ਨਾਲ ਸਾਨੂੰ ਸਾਰਿਆਂ ਨੂੰ ਔਰ ਬਹੁਤ ਸਾਰੀਆਂ ਲੇਡੀਜ਼ ਨੂੰ ਇਸ ਲਈ ਉਤਸ਼ਾਹਿਤ ਕਰਦੇ ਹਨ ਕਿ ਉਹ ਇਹਨਾਂ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਜਿਵੇਂ ਕਿ ਹੁਣ ਆਪਾਂ ਦੇਖਦੇ ਹਾਂ ਵੀ ਇਹ 23ਵਾਂ ਸਵੈ-ਰੁਜ਼ਗਾਰ ਸਿਖਲਾਈ ਕੈਂਪ ਲਗਾ ਰਹੇ ਹਨ ਔਰ ਬਹੁਤ ਸਾਰੀਆਂ 30,000 ਤੋਂ ਉੱਪਰ ਲੜਕੀਆਂ, ਲੇਡੀਜ਼ ਨੂੰ ਇਹਨਾਂ ਨੇ ਸਿਖਲਾਈ ਦਿੱਤੀ ਹੈ ਔਰ ਉਹਨਾਂ ਨੂੰ ਪੈਰਾਂ ਸਿਰ ਖੜ੍ਹਾ ਕੀਤਾ ਗਿਆ। ਇਹ ਜ਼ਰੂਰੀ ਨਹੀਂ ਹੈਗਾ ਗਾ ਕਿ ਉਹ ਫੀਲਡ ਦੇ ਵਿੱਚ ਆ ਕੇ ਹੀ ਕੰਮ ਕਰਨ, ਉਹ ਬੱਚੇ ਆਪਣੇ ਘਰ ਵਿੱਚ ਵੀ ਕੰਮ ਕਰ ਸਕਦੇ ਹਨ ਔਰ ਜੇ ਨਹੀਂ ਵੀ ਕਰ ਰਹੇ ਤਾਂ ਤਾਂ ਵੀ ਉਹਨਾਂ ਵਿੱਚ ਇੱਕ ਸੈਲਫ ਜਿਹੜਾ ਕੌਨਫੀਡੈਂਸ ਹੈ, ਉਹ ਡਿਵੈਲਪ ਹੁੰਦਾ ਗਾ ਅਗਰ ਉਹਨਾਂ ਦੇ ਹੱਥ ਦੇ ਵਿੱਚ ਕੋਈ ਹੁਨਰ ਹੋਵੇ। ਔਰ ਇਸ ਦੇ ਲਈ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਮੈਡਮ ਬੀਨੂ ਗੋਇਲ ਜੀ ਦਾ, ਕਿਉਂਕਿ ਜੇ ਇਹੋ ਜਿਹੇ ਸ਼ਖਸ ਸੁਸਾਇਟੀ ਦੇ ਲਈ ਕੁਛ ਸਰਵ ਕਰਨ, ਕੰਮ ਕਰਨ, ਤਾਂ ਇਸ ਤੋਂ ਬਲਕਿ ਮੈਨੂੰ ਲੱਗਦਾ ਵੱਡਾ ਕੰਮ ਕੋਈ ਹੋਰ ਨਹੀਂ ਹੋ ਸਕਦਾ ਗਾ। ਔਰ ਖਾਸ ਤੌਰ 'ਤੇ ਮਹਿਲਾਵਾਂ ਲਈ, ਲੜਕੀਆਂ ਲਈ, ਉਹਨਾਂ ਨੂੰ ਪੈਰਾਂ ਸਿਰ ਕਰਨਾ। ਔਰ ਇਹ ਜਿਹੜੇ ਹੁਣ ਇਹਦੇ ਵਿੱਚ ਕਾਫੀ ਤਰ੍ਹਾਂ ਦੇ ਕੋਰਸਿਸ ਕਰਵਾਏ ਜਾ ਰਹੇ ਆ। ਕੱਲ੍ਹ ਤੋਂ ਇਹਨਾਂ ਨੇ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਹੈ। ਉਸ ਦੇ ਨਾਲ ਹੀ ਫਿਰ ਇਹ ਜਿਹੜਾ 15 ਦਿਨ ਦਾ ਕੈਂਪ ਹੈਗਾ, ਪਹਿਲਾਂ ਜਿਹੜਾ ਇਹ ਇੱਕ ਮਹੀਨੇ 'ਚ ਲਗਾਉਂਦੇ ਸੀਗੇ, ਹੁਣ ਉਹਦਾ ਟਾਈਮ ਜਿਹੜਾ ਹੈਗਾ 3 ਘੰਟੇ ਦੀ ਕਲਾਸ ਕਰਕੇ, ਪਹਿਲਾਂ 1.5 ਘੰਟੇ ਦੀ ਕਲਾਸ ਹੁੰਦੀ ਸੀ, ਹੁਣ ਉਹ 3 ਘੰਟੇ ਦੀ ਕਲਾਸ ਕਰਕੇ ਉਹ ਜਿਹੜਾ ਸਾਰਾ ਕੋਰਸ ਹੈ ਉਸਨੂੰ ਕੰਪਲੀਟ ਕਰਨਗੇ। ਔਰ ਇਸ ਤੋਂ ਬਿਨਾਂ ਇਹ ਜਿਹੜੇ ਸੁਸਾਇਟੀ ਦੇ ਲਈ ਜਿਸ ਤਰ੍ਹਾਂ ਤੀਆਂ ਦੇ ਫੰਕਸ਼ਨ ਲਗਾਉਂਦੇ ਆ, ਉਹਦੇ 'ਚ ਵੀ ਲੇਡੀਜ਼ ਨੂੰ ਇੱਕ ਖੁੱਲ੍ਹੀ ਸਟੇਜ ਦਿੰਦੇ ਹੈਗੇ ਆ, ਬੱਚਿਆਂ ਨੂੰ ਸਟੇਜ ਦਿੰਦੇ ਹੈਗੇ ਆ, ਕਿ ਤਾਂ ਕਿ ਉਹਨਾਂ ਦਾ ਜਿਹੜਾ ਸੈਲਫ ਕੌਨਫੀਡੈਂਸ ਵੱਧ ਸਕੇ। ਮੈਨੂੰ ਲੱਗਦਾ ਵੀ ਸੁਸਾਇਟੀ ਦੇ ਵਿੱਚ ਜੇ ਔਰਤ ਨੂੰ ਥੋੜ੍ਹਾ ਰੁਤਬਾ ਉੱਚਾ ਮਿਲੇ ਜਾਂ ਵਧੀਆ ਮਿਲੇ ਜਾਂ ਉਹਨਾਂ 'ਚ ਕੌਨਫੀਡੈਂਸ ਹੋਵੇ, ਤਾਂ ਸਾਡੀ ਬੈਲੈਂਸ ਸੁਸਾਇਟੀ ਬਣ ਸਕਦੀ ਹੈ। ਔਰ ਅਸੀਂ ਇਸ ਦੇ ਲਈ ਇਸ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you.
ਹਾਂਜੀ ਮੈਡਮ, ਕੀ ਨਾਮ ਹੈ ਜੀ ਮੈਡਮ?
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ?
ਜੀ, ਮੈਂ Doctor Parminder Kaur, Director, DM Group of Institution Grantwala. ਇਸ ਮਾਧਿਅਮ ਰਾਹੀਂ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਜੋ ਇਸ ਸ਼ਹਿਰ ਦੀ ਅਗਰ ਗੱਲ ਕਰਾਂ, ਬਠਿੰਡਾ ਸ਼ਹਿਰ ਦੀ, ਡਾਇਮੰਡ ਵੈਲਫੇਅਰ ਸੁਸਾਇਟੀ ਦੀ ਜਾਂ ਇੱਕ ਵਿੱਦਿਅਕ ਅਦਾਰੇ ਦੀ, ਜੋ ਕਿ ਡਿਫਰੈਂਟ ਕਨਵੈਂਟ ਸਕੂਲ ਖੁਦ ਦਾ, ਇਹ ਕੋਈ ਜਾਣ ਪਛਾਣ ਦੇ ਲਈ ਕੋਈ ਮੁਹਤਾਜ ਨਹੀਂ ਹੈ। ਸਪੈਸ਼ਲੀ ਇਹਨਾਂ ਸਾਰਿਆਂ ਪਿੱਛੇ ਜੋ ਨਾਮ ਹੈ, ਉਹ ਹੈ ਜੀ ਬੀਨੂ ਗੋਇਲ। ਤੇ ਇਹ ਪਿਛਲੇ ਇੱਕ 20 ਸਾਲਾਂ ਤੋਂ, 20 ਵੀ ਕੀ ਕਿਉਂ ਕਹਾਂ, 21 ਸਾਲ ਹੋ ਗਏ ਆ ਔਰ ਗਰਲਸ ਦੇ ਲਈ ਬਹੁਤ ਕੰਮ ਕਰ ਰਹੇ ਆ ਔਰ ਸਵੈ ਰੁਜ਼ਗਾਰ ਯੋਜਨਾ ਜਿਹੜੀ ਹੈ ਇਹ ਚਲਾ ਰਹੇ ਆ। ਯੋਜਨਾ ਨਹੀਂ ਕਹੂੰਗੀ, ਕੈਂਪ ਆ ਕੇ ਹੁਣ ਇਹ 30,000 ਜਿਹੜੀਆਂ ਗਰਲਸ ਹੈ ਜਾਂ ਲੇਡੀਜ਼ ਆ, ਉਹਨਾਂ ਨੂੰ ਇਹ ਕੈਂਪ ਉਹਨਾਂ ਲਈ ਲਗਾ ਚੁੱਕੇ ਆ ਤੇ ਇਸ ਵਾਰ ਇਹ 23ਵਾਂ ਜਿਹੜਾ ਕੈਂਪ ਆ ਉਹ ਲਗਾਉਣ ਜਾ ਰਹੇ ਆ Government Girls Senior Secondary School Bathinda ਦੇ ਵਿੱਚ। ਤੇ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਆ, ਕਿਉਂਕਿ ਜਿਹੜੀਆਂ ਗਰਲਸ ਆ ਉਹਨਾਂ ਨੂੰ ਕੋਈ ਚਾਂਸ ਨਹੀਂ ਮਿਲਦਾ ਕਿ ਉਹ ਆਪਣੇ ਅੰਦਰ ਜੋ ਉਹਨਾਂ ਦੇ ਹੁਨਰ ਹੁੰਦਾ ਉਹਨੂੰ ਸਮਾਜ ਦੇ ਸਾਹਮਣੇ ਲਿਆ ਸਕਣ। ਤੇ ਉਹਦੇ ਲਈ ਜੋ ਮੈਡਮ ਆ ਬੀਨੂ ਗੋਇਲ ਮੈਮ, ਇਹਨਾਂ ਦੇ ਲਈ ਤਾਂ ਮੈਂ ਕਹੂੰਗੀ ਕਿ ਸਾਨੂੰ ਸਾਰਿਆਂ ਨੂੰ ਜਿਹੜਾ ਇਹਨਾਂ ਦਾ ਧੰਨਵਾਦ ਕਰਨਾ ਬਣਦਾ ਹੈ ਕਿ ਇਹਨਾਂ ਨੇ ਇੰਨੀਆਂ ਲੇਡੀਜ਼ ਨੂੰ ਇਸ ਸਮਾਜ ਦੇ ਸਾਹਮਣੇ ਜਿਹੜਾ ਉਹ ਇੱਕ ਆਪਣੇ ਆਪ ਨੂੰ ਪੇਸ਼ ਕਰਨ ਦਾ ਹੁਨਰ ਦਿੱਤਾ। ਕਿਉਂਕਿ ਅਦਰਵਾਈਜ਼ ਜਿਹੜੀਆਂ ਗਰਲਸ ਆ ਜਾਂ ਜਿਹੜੀਆਂ ਲੇਡੀਜ਼ ਆ, ਉਹ ਕੰਮ ਤਾਂ ਕਰਦੀਆਂ, ਘਰ ਦੇ ਵਿੱਚ ਕੰਮ ਕਰ ਲੈਂਦੀਆਂ, ਬਟ ਬਾਹਰ ਜਿਹੜਾ ਉਹ ਨਿਕਲਣਾ ਉਹਨਾਂ ਲਈ ਔਖਾ। ਬਟ ਮੈਮ ਨੇ ਉਹਨਾਂ ਨੂੰ ਵੀ ਚਾਂਸ ਦਿੱਤਾ ਕਿ ਪਹਿਲਾਂ ਤਾਂ ਉਹਨਾਂ ਨੂੰ ਘਰਾਂ ਦੇ ਵਿੱਚੋਂ ਹੀ ਬੁਲਾਇਆ, ਕਿਉਂਕਿ ਗਰਲਸ ਨੂੰ ਆਉਣ ਹੀ ਨਹੀਂ ਸੀ ਦਿੱਤਾ ਜਾਂਦਾ। ਜਿਵੇਂ ਮੈਮ ਨੇ ਦੱਸਿਆ ਕਿ 2001 ਦੇ ਵਿੱਚ ਉਹਨਾਂ ਨੇ 1-1 ਰੁਪਏ ਦਾ ਫਾਰਮ ਜਿਹੜਾ ਉਹ ਭਰਵਾਇਆ ਤੇ ਬਟ ਹੁਣ ਜਿਹੜਾ ਉਹੀ ਗਰਲਸ ਜਿਹੜੀਆਂ ਉਹ ਆਪਣੇ ਲਈ ਹੀ ਨਹੀਂ ਬਟ ਸਮਾਜ ਦੇ ਲਈ ਵੀ ਅੱਗੋਂ ਕੰਮ ਕਰ ਰਹੀਆਂ ਤੇ ਉਹ ਆਪਣਾ ਜਿਹੜਾ ਇੱਕ ਸਟੈਂਡ ਜਿਹੜਾ ਉਹ ਦੁਨੀਆ ਦੇ ਵਿੱਚ ਜਾਂ ਇਸ ਸਮਾਜ ਦੇ ਵਿੱਚ ਬਣਾ ਚੁੱਕੀਆਂ ਔਰ ਇੰਨੀ ਦੁਨੀਆ ਦੇ ਲਈ ਉਹ ਕੰਮ ਕਰ ਰਹੀਆਂ। ਜਿਵੇਂ ਕਿ ਹੁਣ ਮੈਮ ਨੇ ਦੱਸਿਆ ਕਿ 13 ਕੋਰਸਸ ਜਿਹੜੇ ਆ ਉਹ ਇਸ ਕੈਂਪ ਦੇ ਦੌਰਾਨ ਜਿਹੜੇ ਉਹ ਚਲਾਏ ਜਾਣਗੇ, ਜਿਹਦੇ ਵਿੱਚ ਸਿਲਾਈ ਕਢਾਈ ਆ ਜਾਂ ਬਿਊਟੀਸ਼ੀਅਨ ਦਾ ਜਾਂ ਮਹਿੰਦੀ ਲਵਾਉਣ ਦਾ ਜਾਂ ਬਹੁਤ ਸਾਰੇ ਜਿਹੜੇ ਇਹੋ ਜਿਹੇ ਜਿਹੜੇ ਰੁਜ਼ਗਾਰ ਆ, ਉਹਨਾਂ ਦੇ ਮੌਕੇ ਉਹਨਾਂ ਨੂੰ ਦਿੱਤੇ ਜਾਣਗੇ, ਉਹਨਾਂ ਦੀ ਸਿਖਲਾਈ ਉਹਨਾਂ ਨੂੰ ਦਿੱਤੀ ਜਾਏਗੀ। ਔਰ ਮੋਰ ਓਵਰ ਜਿਹੜੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਕਿ ਉਸ ਕੈਂਪ ਦੇ ਦੌਰਾਨ ਉਹ ਜਿਹੜੀਆਂ ਕੁੜੀਆਂ ਜਾਂ ਜੋ ਮਹਿਲਾਵਾਂ ਜਿਹੜੀਆਂ ਸਿੱਖ ਚੁੱਕੀਆਂ ਪਹਿਲਾਂ, ਉਹ ਵੀ ਦੁਬਾਰਾ ਉਸ ਦੇ ਵਿੱਚ ਸਿਖਲਾਈ ਦੇਣ ਲਈ ਆ ਰਹੀਆਂ। ਮੈਨੂੰ ਜਿਹੜੇ ਇਹ ਦੱਸਦਿਆਂ ਬਹੁਤ ਹੀ ਖੁਸ਼ੀ ਹੋ ਰਹੀ ਆ ਕਿ ਸਾਡੇ ਵਰਗੀਆਂ ਜਿਹੜੀਆਂ ਲੇਡੀਜ਼ ਆ, ਚਲੋ ਸਾਨੂੰ ਤਾਂ ਫਿਰ ਵੀ ਚਾਂਸਸ ਮਿਲ ਜਾਂਦੇ ਆ, ਬਟ ਇਹ ਜਿਹੜੀਆਂ ਘਰਾਂ ਦੇ ਵਿੱਚ ਰਹਿਣ ਵਾਲੀਆਂ ਲੇਡੀਜ਼ ਆ, ਜਿਨ੍ਹਾਂ ਨੂੰ ਬਾਹਰ ਨਿਕਲਣ ਦਾ ਅਦਰਵਾਈਜ਼ ਕੋਈ ਚਾਂਸ ਨਹੀਂ ਮਿਲਦਾ, ਉਹ ਵੀ ਬਾਹਰ ਆ ਰਹੀਆਂ, ਆਪਣਾ ਹੁਨਰ ਜਿਹੜਾ ਉਹਨੂੰ ਪਹਿਲਾਂ ਤਾਂ ਆਪਣੇ ਹੁਨਰ ਦਾ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਵਿੱਚ ਕੀ ਕੀ ਹੁਨਰ ਹੈ, ਔਰ ਦੂਜਾ ਉਸ ਹੁਨਰ ਨੂੰ ਤਰਾਸ਼ਣ ਦਾ ਮੌਕਾ ਜਿਹੜਾ ਉਹਨਾਂ ਨੂੰ ਮਿਲਦਾ, ਔਰ ਦੂਜਾ ਫਿਰ ਉਹਨੂੰ ਪੇਸ਼ ਕਰਨ ਦਾ ਜਿਹੜਾ ਉਹ ਮੌਕਾ ਮਿਲਦਾ। ਤੋ ਇਸ ਸਭ ਲਈ ਮੈਡਮ ਬੀਨੂ ਗੋਇਲ ਇੱਕ ਬਹੁਤ ਹੀ ਪ੍ਰਸ਼ੰਸਾ ਦੇ ਪਾਤਰ ਨੇ ਤੇ ਮੇਰੀ ਜਿਹੜੀ ਦੁਆ ਹੈ ਕਿ ਇਹ ਡਾਇਮੰਡ ਵੈਲਫੇਅਰ ਸੁਸਾਇਟੀ ਜਿਹੜੀ ਹੈ ਉਹ ਹਮੇਸ਼ਾ ਦਿਨ ਰਾਤ ਦੁੱਗਣੀ ਤੇ ਚੌਗਣੀ ਤਰੱਕੀ ਕਰਦੀ ਰਹੇ। ਧੰਨਵਾਦ।
ਮੈਂ Sharda Chopra, Indian National Public Senior Secondary School ਦੇ ਪ੍ਰਿੰਸੀਪਲ। ਮੈਂ ਅੱਜ ਅਸੀਂ ਇਸ ਇਵੈਂਟ ਲਈ, ਜਿਹਨੂੰ ਮੈਂ ਤਾਂ ਇੱਕ ਇਵੈਂਟ ਦਾ ਹੀ ਨਾਮ ਦਊਂਗੀ ਕਿ ਬਹੁਤ ਵੱਡਾ ਉਪਰਾਲਾ ਜੋ ਕੀਤਾ ਜਾ ਰਿਹਾ ਹੈ। ਮੈਂ ਇੱਕ ਐਜੂਕੇਸ਼ਨ ਦੇ ਬਾਰੇ ਕਹਿਣਾ ਚਾਹੂੰਗੀ ਕਿ ਜਿਹੜੀ ਆਪਣੀ ਐਜੂਕੇਸ਼ਨ ਹੈ ਉਹਦੀ, it give only degree, it doesn't give any training. I think so such type of events are very helpful for the girls because they are getting knowledge by their hands. ਕਿਉਂਕਿ ਜਦੋਂ ਇੱਕ ਐਜੂਕੇਸ਼ਨ ਮਿਲ ਜਾਂਦੀ ਹੈ, ਉਹ ਉਸ ਨੂੰ ਇੱਕ ਕਾਗਜ਼ ਦੇ ਰੂਪ 'ਚ ਮਿਲਿਆ ਜਾਂਦਾ। ਹੁਣ ਸਾਡੇ ਕੋਲ ਨਾ ਕਈ ਵਾਰ ਗਰਲਸ ਆ ਜਾਂਦੀਆਂ ਕਿ ਮੈਮ, ਅਸੀਂ ਜੌਬ ਕਰਨਾ ਚਾਹੁੰਦੇ ਹਾਂ, ਬਟ ਕਈ ਵਾਰ ਅਸੀਂ ਉਹਨਾਂ ਨੂੰ ਪੁੱਛ ਲੈਂਦੇ ਕਿ ਤੁਹਾਨੂੰ ਕੰਪਿਊਟਰ ਆਪਰੇਟ ਕਰਨਾ ਆਉਂਦਾ? ਕਹਿੰਦੀਆਂ ਕਿ ਨਹੀਂ ma'am. They are MA, BEd, but they don't know, ਕਿਉਂਕਿ ਜਿਹੜਾ ਅੱਜ ਕੱਲ੍ਹ ਦੇ ਜਿਹੜੀ ਸੁਸਾਇਟੀ ਹੈ ਸਾਡੀ, ਉਹ ਸਾਰੀ ਟੈਕਨੀਕਸ ਦੇ ਉੱਤੇ ਚੱਲ ਰਹੀ ਹੈ ਤੇ ਕਈਆਂ ਨੂੰ ਆਪਰੇਟ ਤੱਕ ਨਹੀਂ ਕਰਨਾ ਆਉਂਦਾ ਹੁੰਦਾ। ਤਾਂ such type of events are very useful for the girls. ਤੇ ਇਸ ਦੇ ਵਿੱਚ ਸਾਨੂੰ ਕਾਫੀ ਸਾਰੇ ਜਿਵੇਂ ਕੋਰਸਿਸ ਕਰਵਾਏ ਜਾ ਰਹੇ ਹੈ, ਜਿਸ ਦੇ ਵਿੱਚ ਕਢਾਈ ਹੋ ਗਈ, ਸਿਲਾਈ ਹੋ ਗਈ, ਕੰਪਿਊਟਰ ਦੇ ਕੋਰਸਿਸ ਹੋ ਗਏ, ਇੰਗਲਿਸ਼ ਸਪੋਕਨ ਕੋਰਸਿਸ ਹੋ ਗਏ, ਆਲ are available. ਤਾਂ I think so ਇਹਨਾਂ ਦੇ ਨਾਲ ਇਹਨਾਂ ਦੇ ਬ੍ਰਦਰ ਮੰਨਾ ਜੀ ਵੀ ਬੜਾ ਸੱਜੀ ਬਾਂਹ ਬਣ ਕੇ ਇਹਨਾਂ ਨਾਲ ਸਾਥ ਦੇ ਰਹੇ ਹੈ। ਤਾਂ ਪਰਮਾਤਮਾ ਇਹਨਾਂ ਭੈਣ ਭਰਾਵਾਂ ਦੀ ਜੋੜੀ ਨੂੰ ਤਰੱਕੀ ਦਿੰਦਾ ਰਹੇ ਔਰ ਬਹੁਤ ਕਾਮਯਾਬੀਆਂ ਤੇ ਜਾਏ। ਔਰ ਇਹ ਇਵੈਂਟ, ਇਸ ਤਰ੍ਹਾਂ ਦੇ ਜਿਹੜੇ ਆਪਣੇ ਟ੍ਰੇਨਿੰਗ ਕੈਂਪ ਹੁੰਦੇ ਆ, ਇਹ ਬੱਚਿਆਂ ਲਈ I think so ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ। ਮੈਨੂੰ ਤਾਂ ਲੱਗਦਾ ਕਿ ਸਭ ਲਈ ਹੋਣਾ ਚਾਹੀਦਾ, ਇਕੱਲੀਆਂ ਗਰਲਜ਼ ਲਈ ਨਹੀਂ, ਬੁਆਏਜ਼ ਨੂੰ ਵੀ ਬੜੀ ਲੋੜ ਹੈ ਜੀ, ਕਿਉਂਕਿ ਸਾਡੇ ਬੱਚੇ ਦਿਨੋਂ ਦਿਨ ਬਾਹਰ ਜਾ ਰਹੇ ਆ। ਕਿਸ ਕਾਰਨ ਜਾ ਰਹੇ ਆ? ਕਿਉਂਕਿ they don't get the jobs, ਕਿਉਂਕਿ ਉਹਨਾਂ ਨੂੰ they are not trained by the hands. ਜੇਕਰ ਉਹਨਾਂ ਨੂੰ ਟ੍ਰੇਨ ਕੀਤਾ ਜਾਏ ਹੈਂਡਸ ਨਾਲ, I think so they will prefer to live in India. I am very thankful to Vinu ma'am who are organizing such type of camps. Thank you ਜੀ।